ਟਰੈਕਟਰ ਦੀ ਗੱਲ ਕਰੀਏ ਜੀ, ਇਹ ਕਹਿੰਦੇ ਟਰੈਕਟਰ ਸਰਦੂਲਗੜ੍ਹ ਦੇ ਲਾਗੇ ਕਰਕੇ ਮਾਨਸਾ ਜ਼ਿਲ੍ਹੇ ਦਾ ਕਹਿੰਦੇ ਉਹ ਭੂੰਦੜ ਪਿੰਡ ਹੈ, ਉੱਥੋਂ ਪੁੱਜਿਆ। ਇਹਨੂੰ ਸੱਤ ਵਾਲਾ ਟਰੈਕਟਰ ਕਹਿੰਦੇ ਨੇ, ਇਹਨੂੰ ਸੱਤ ਦਾ ਟਰੈਕਟਰ ਕਹਿੰਦੇ ਨੇ। ਪਰ ਕਹਿੰਦੇ ਧਰਤੀ ਧੱਕ ਦੇ ਨਾਂ ਦੇ ਨਾਲ ਇਸ ਟਰੈਕਟਰ ਨੂੰ ਵੱਡੀ ਪ੍ਰਸਿੱਧੀ ਮਿਲੀ ਹੈ ਮੇਰੇ ਵੀਰੋ।
ਲਾਡੀ ਕਹਿੰਦਾ ਧਰਤੀ ਧੱਕ ਦੇ ਨਾਲ ਪ- ਪ੍ਰਸਿੱਧੀ ਮਿਲੀ ਹੈ। ਆਹ ਟਰੈਕਟਰ ਮੇਰੇ ਵੀਰੋ ਬੱਲੇ ਬੱਲੇ ਕਰਾ ਰਿਹਾ, ਐਨ ਦੁਨੀਆ ਨਚਾ ਰਿਹਾ ਹੈ ਕਿ ਕਹਿੰਦੇ ਪਹਿਲਾਂ ਗੱਲਾਂ ਕੁਝ ਹੋਰ ਸਨ, ਹੁਣ ਹੋਰ ਹੁੰਦੀਆਂ। ਉਹ ਮੁੰਡੇ ਬੱਲੇ ਬੱਲੇ ਕਰਾਉਂਦੇ, ਗੱਲਾਂ ਪਿੰਡਾਂ ਵਿੱਚੋਂ ਸੱਥਾਂ ਵਿੱਚ ਹੁੰਦੀਆਂ, ਗੱਲਾਂ ਪਿੰਡਾਂ ਵਿੱਚੋਂ ਸੱਥਾਂ ਵਿੱਚ ਹੁੰਦੀਆਂ, ਗੱਲਾਂ ਕਹਿੰਦੇ ਟਿੰਬਰਪੁਰ ਦੇ ਮੇਲੇ ਦੀਆਂ ਹੁੰਦੀਆਂ ਮੇਰੇ ਮਿੱਤਰੋ। ਐਨ ਬੱਲੇ ਬੱਲੇ ਹੋਈ ਪਈ ਹੈ। ਧਰਤੀ ਧੱਕ ਦੇ ਨਾਂ ਦੇ ਨਾਲ ਕਹਿੰਦੇ ਜਾਣਿਆ ਜਾਂਦਾ ਹੈ। ਔਰ ਐਮਐਲਏ ਸਾਹਿਬ ਰਵੀਰ ਸਿੰਘ ਜੀ ਕਪੀਆ ਬਹੁਤ ਸਤਿਕਾਰ ਹੈ ਔਰ ਧੰਨਵਾਦ ਟਿੰਬਰਪੁਰ ਦੀ ਵੀਰ ਦੇ ਸਾਡੇ ਔਰ ਬਹੁਤ ਬਹੁਤ ਧੰਨਵਾਦ।
ਸਾਰੇ ਮੋਹਰਾ ਸਿੱਧੂ ਗਰਾਊਂਡ ਆਏ ਮੇਰੇ ਕੋਲੇ ਕੁਲਦੀਪ ਬੱਬੂ ਟੇਕੀ ਦੇ ਭਰਾ ਕਹਿੰਦੇ ਮੇਰੇ ਵੱਲੋਂ ਲਾਡੀ ਕਲੇਰ, ਸਰਬਜੀਤ ਸਿੰਘ ਸਿੱਧੂ, ਪਾਲੀ ਸਿੱਧੂ, ਜੇ ਡਬਲ ਬੱਬੂ ਮਹਿਬੂਬਾ, ਅਕਸ਼ਰ ਬੱਤੀ, ਲੱਖਾ ਗੁੱਜਰ ਤੇ ਸਾਡੇ ਲੱਕੀ ਕਹਿੰਦੇ ਮੇਰੇ ਵੱਲੋਂ ਕਰਨ ਬਨੂੜ, ਜੋਤੀ ਰਾਜਪੁਰਾ, ਧੀਰਾ ਕਹਿੰਦੇ ਮਹਿਬੂਬਾ ਵਾਲਾ, ਸੋਭਾ ਜਗਤਾਰ ਸਿੰਘ ਰਾਣਾ, ਕਰਨ ਬਨੂੜ, ਰਾਜਨ ਜਸੋਈ ਤੇ ਕਹਿੰਦੇ ਸੰਦੀਪ ਭੱਗੂ ਖਾਨਪੁਰ ਵਾਲਾ, ਹਰਸ਼ ਬਧੌਸੀ, ਗੁਰਤੇਜ ਮਾਵੀ, ਵਿਜੇ ਰਾਜਪੁਰਾ ਔਰ ਸਮਰਾਟ ਕਹਿੰਦੇ ਮੇਰੇ ਵੱਲੋਂ ਪਵਾਲੇ ਵਾਲਾ ਸਾਡਾ ਵੀਰ ਪਹੁੰਚਿਆ, ਨਿਸ਼ਾਨ ਅਜੇ ਮਹਿਰਾ, ਪ੍ਰੀਤ ਧਨਾਸ, ਵਰਿੰਦਰ ਸਿੰਘ, ਅਜੇ ਮਹਿਰਾ, ਦਵਿੰਦਰ ਸੁੱਚਾ, ਜੀਵਨ ਟਿੰਬਰਪੁਰਾ, ਗੱਗੀ ਬਰਾਸ, ਲਾਲੀ ਸੁੱਖਾ, ਗੁਰੀ ਭਾਗਲਪੁਰਾ, ਸਮਰਾਟ ਕਮਲ ਕਹਿੰਦੇ ਮੇਰੇ ਵੀਰੋ ਐਨ ਚੋਟੀ ਖੇੜੀ ਵਾਲਾ ਤੇ ਰੂਪਲ ਵਰਗੇ ਵੀਰ, ਬਹੁਤ ਬੜਾ ਧੰਨਵਾਦ ਜੀ।
ਆਦਰ ਕਹਿੰਦੇ ਆਦਰ ਕਹਿੰਦੇ ਮੇਰੇ ਵੀਰੋ ਗਰਾਊਂਡ ਦੇ ਵਿੱਚ ਧਰਤੀ ਧੱਕ ਦੇ ਨਾਂ ਦੇ ਨਾਲ ਪ੍ਰਸਿੱਧੀ ਮਿਲੀ ਹੋਈ ਹੈ ਇਸ ਟਰੈਕਟਰ ਨੂੰ। ਗੱਲਾਂ ਵੱਡੀਆਂ ਨੇ, ਇਹ ਮੈਦਾਨ ਦੀਆਂ ਗੱਲਾਂ। ਔਰ ਸਾਹਮਣੇ ਕਹਿੰਦੇ ਵਿੱਚੋਂ ਹੀ ਮਾਰਦਾ, ਵਿੱਚੋਂ ਹੀ ਮਾਰਦਾ ਦਾ ਆਹ ਟਰੈਕਟਰ ਤੇ ਹਨੀਮਾਨ ਕਰਦਾ ਮੇਰੇ ਵੀਰੋ, ਹਨੀਮਾਨ ਕਰਦਾ। ਇਹ ਮੈਦਾਨ ਦੀਆਂ ਗੱਲਾਂ ਵੱਖਰੀਆਂ ਨੇ।
ਆਓ ਬੱਲੋ ਬੱਲੇ, ਆਹ ਵੇਖੋ ਸਾਹਮਣੇ ਏ।
ਇਹਦਾ ਸਮਾਂ ਨੋਟ।